ਜੇ ਕੋਈ ਗੱਲਬਾਤ ਹੋਵੇ, ਇਹਨਾਂ ਨੂੰ ਪੁੱਛ ਲਿਓ। ਮੇਰਾ ਪਿੰਡ ਸਹਾਰਨਾ ਭਰਾਵੋ, ਅੱਡੇ ਤੇ ਮੇਰਾ ਘਰ ਆ। ਸਾਡੇ ਪਿੰਡ ਇੱਕ ਬਾਬਾ, ਹਰੇਕ ਪਿੰਡ ਬਾਬੇ ਆ, ਇਹਨਾਂ ਤੋਂ ਵੀ ਬਚੋ। ਜੇ ਤੁਹਾਡੇ ਪਿੰਡ ਕੋਈ ਬਾਬਾ ਹੋਵੇ, ਆਂਢ ਗੁਆਂਢ ਦੇ ਵਿੱਚ ਹੋਵੇ, ਜਿਹੜਾ ਕਹਿ ਦਿੰਦਾ ਮੇਰੇ ਕੋਲ ਆ ਜਾਓ ਵੀਰਵਾਰ, ਤੁਹਾਡੀ ਮੈਂ ਇੱਥੇ ਬੈਠਾ ਬੈਠਾ ਚੀਜ਼ ਦੱਸ ਦੂੰਗਾ। ਤੁਸੀਂ ਇੱਕ ਦਿਨ ਜਾ ਕੇ, ਬਹੁਤ ਇੱਕ ਦਿਨ ਜਾ ਕੇ ਬਾਬੇ ਦੇ ਜੋੜੇ ਚੱਕ ਲਿਆਓ, ਉਹਨਾਂ ਨਹੀਂ ਪਤਾ ਲੱਗਣਾ ਮੇਰੇ ਜੋੜੇ ਕਿਹੜਾ ਲੱਗਿਆ। ਉਹ ਫਿਰ ਭਲਾ ਦੂਜੇ ਦਾ ਕੀ ਦੱਸ ਦੂਗਾ? ਜੇ ਉਹ ਇੰਨਾ ਕੁਝ ਲੋਕ ਦੱਸ ਦਿੰਦੇ ਹੋਣ, ਫਿਰ ਇਹਨਾਂ ਨੂੰ ਪੁਲਿਸ ਵਾਲੇ ਭਰਤੀ ਕਰ ਲੈਣ ਵੀ ਦੱਸੀਂ ਕੇਰਾਂ ਭੁੱਕੀ ਵਾਲਾ ਕਿੱਧਰ ਗਿਆ। ਫਿਰ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਮਿਲ ਜੇ। ਮੇਰੇ ਬਾਹਰ ਕੋਲ ਮੈਂ ਇੱਕ ਚੌਂਕੜੀ ਬਣਾ ਰੱਖੀ ਉੱਚੀ ਜਿਹੀ, ਮੈਂ ਕਈ ਵਾਰੀ ਉੱਤੇ ਬਹਿ ਜਾਨਾਗਾ। ਸਾਡੇ ਪਿੰਡ ਦੀ ਜਦੋਂ ਬੱਸ ਆਉਂਦੀ ਆ, ਲੋਕ ਉਤਰ ਕੇ ਪਿੰਡ 'ਚ ਵੜਨਾ ਸ਼ੁਰੂ ਹੋ ਜਾਂਦੇ ਆ। ਕਈ ਲੋਕ ਉਤਰ ਜਾਂਦੇ, ਮੈਨੂੰ ਪੁੱਛ ਜਾਂਦੇ ਆ ਬਾਬੇ ਬਾਰੇ, ਕੀ ਕਹਿੰਦੇ ਆ ਉਹ? ਕਾਕਾ, ਸਿਆਣੇ ਦਾ ਘਰ ਕਿਹੜਾ? ਮੈਂ ਕਿਹਾ ਅਸੀਂ ਕਮਲੇ ਆ, ਅਸੀਂ ਵੀ ਸਿਆਣੇ ਆ ਭਾਈ। ਇੱਥੇ ਦੋ ਤਰ੍ਹਾਂ ਦੇ ਲੋਕ ਵੱਸਦੇ ਆ ਭਰਾਵੋ। ਜੇ ਉਹ ਸਿਆਣਾ, ਫਿਰ ਆਪਾਂ ਕਮਲੇ ਆ। ਫਿਰ ਉਹ ਬਾਬਾ ਕਦੋਂ ਬਣ ਗਿਆ ਭਾਈ? ਉਹ ਬੰਦਾ ਨਹਾਉਂਦਾ ਨਹੀਂ, ਉਹਦੇ ਸਿਰ ਦੇ ਵਾਲ ਜੁੜ ਗਏ। ਹੁਣ ਤੁਸੀਂ ਜਦੋਂ ਉੱਠ ਕੇ ਘਰੇ ਜਾਓਗੇ ਨਾ, ਤੜਕੇ ਉੱਠੋਗੇ, ਤੜਕੇ ਆਪਾਂ ਕਈ ਵਾਰੀ ਖੇਤ ਜਾਂਦੇ ਆ, ਤੁਰੇ ਜਾਂਦੇ ਆ, ਸਾਈਕਲ ਤੇ ਵੀ ਵਗ ਜਾਂਦੇ ਆ। ਸੜਕ ਦੇ ਵਿਚਾਲੇ ਭਰਾਵੋ ਇੱਕ ਰੋੜਾ ਡਿੱਗਿਆ ਪਿਆ ਨਜ਼ਰ ਪਊ ਤੁਹਾਡੇ। ਜੇ ਤੁਹਾਡੇ ਕੋਲੇ ਟਾਈਮ ਹੋਵੇ, ਚਾਰੇ ਪਾਸੇ ਦੇਖ ਕੇ ਵੀ ਸੜਕ ਤੇ ਕੋਈ ਚੀਜ਼ ਤਾਂ ਨਹੀਂ ਆਉਂਦੀ, ਰੋੜਾ ਚੱਕ ਕੇ ਪਰਾਂ ਧਰ ਦਿਓ, ਕਿਉਂਕਿ ਰਾਤ ਨੂੰ ਕੋਈ ਮੋਟਰਸਾਈਕਲ ਨਹੀਂ ਡਿੱਗੂਗਾ। ਤੇ ਫੇਰ ਆਪਾਂ ਨੂੰ ਕੋਈ ਅਖੰਡ ਪਾਠ, ਕੋਈ ਜਗਰਾਤਾ ਕਰਾਉਣ ਦੀ ਲੋੜ ਨਹੀਂ ਪੈਣੀ। ਜੇ ਕਿਸੇ ਦੇ ਘਰੇ ਫੁੱਲ ਲੱਗੇ ਨੇ, ਖੇਤ ਵਿੱਚ ਲੱਗੇ ਨੇ, ਤੁਹਾਡੇ ਘਰੇ ਕੋਈ ਆ ਕੇ ਕਹੇ, "ਆ ਭਾਈ ਦੋ ਮੈਂ ਗਮਲੇ ਚੋਂ ਫੁੱਲ ਤੋੜ ਕੇ ਲੈ ਜਾਂ?" ਉਹਨੂੰ ਪੁੱਛੋ, "ਭਾਈ ਕੀ ਕਰੇਗਾ?" ਕਹਿੰਦਾ, "ਮੈਂ ਜਾਂਦਾ ਜਾਂਦਾ ਗੁਰਦੁਆਰੇ ਮੱਥਾ ਟੇਕੂੰ।" ਉਹਨੂੰ ਕਹੋ, ਜਦੋਂ ਬਾਬੇ ਨੂੰ ਇੱਥੇ ਨਹੀਂ ਸੋਹਣੇ ਲੱਗਦੇ, ਉੱਥੇ ਕੀ ਸੋਹਣੇ ਲੱਗਣਗੇ? ਤੁਹਾਡੇ ਘਰਾਂ ਵਿੱਚ ਜੋਗੀ ਬਾਬਾ ਆਉਂਦਾ, ਕਿਸੇ ਨੂੰ ਆਟਾ ਨਾ ਪਾਓ, ਕਿਸੇ ਨੂੰ ਪੈਸਾ ਨਾ ਦਿਓ, ਉਹਨਾਂ ਨੂੰ ਚੰਗੀ ਸਿੱਖਿਆ ਦੇ ਦਿਓ, ਮਹਿੰਗਾਈ ਘਟ ਜੂ। ਕਮਾਉਣ ਵਾਲੇ ਘੱਟ ਆ, ਵਿਹਲੜ ਖਾਣ ਵਾਲੇ ਵੱਧ ਆ। ਤੇ ਜੋਗੀ ਆਪਣੇ ਘਰਾਂ ਵਿੱਚ ਮੰਗਦਾ, ਕੀ ਕਹਿੰਦਾ? "ਇਹ ਭਾਈ ਆਟਾ ਪਾਓ, ਰੱਬ ਤੁਹਾਨੂੰ ਬਾਹਲਾ ਦੇਊ।" ਉਹਨੂੰ ਕਹਿੰਦੇ, ਰੱਬ ਤਾਂ ਹੌਲੀ ਹੌਲੀ ਦੇਊ। ਜੇ ਉਹ ਪੁੱਛੂਗਾ, ਹੌਲੀ ਹੌਲੀ ਕਿਵੇਂ ਦੇਊਗਾ? ਉਹਨੂੰ ਕਹਿੰਦੇ, ਆਦਾ ਸਮਝਾ ਦਾਂ। ਉਹਨੂੰ ਕਹਿੰਦੇ, ਅਸੀਂ ਕਣਕ ਬੀਜ ਕੇ ਆਏ ਸੀਗੇ, ਰੇਹ ਸਪਰੇ ਅਸੀਂ ਪਾ ਕੇ ਆਏ ਸੀਗੇ, ਪਾਣੀ ਵੀ ਅਸੀਂ ਲਾ ਕੇ ਆਏ ਸੀ, ਪਰ ਅਸੀਂ ਬੱਲੀਆਂ ਨਹੀਂ ਲਾਈਆਂ, ਬੱਲੀਆਂ ਆਟੋਮੈਟਿਕ ਆ ਗਈਆਂ। ਰੱਬ ਉਹਨਾਂ ਦੀ ਮਦਦ ਕਰਦਾ ਭਰਾਵੋ, ਜਿਹੜੇ ਆਪਣੀ ਮਦਦ ਆਪ ਕਰਦੇ ਆ। ਵਿਹਲਿਆਂ ਨੂੰ ਖਵਾਉਣਾ ਪਾਪ ਆ। ਮੈਂ ਕੱਲ੍ਹ ਬੱਸ ਵਿੱਚ ਬੈਠਾ, ਇੱਕ ਆ ਕੇ ਅੰਨ੍ਹਾ ਮੈਨੂੰ ਕਹਿੰਦਾ, "ਇਹ ਸਰਦਾਰ ਜੀ, 2 ਰੁਪਈਏ ਦੇ ਦਿਓ।" ਕਹਿੰਦਾ, "ਮੈਂ ਅੰਨ੍ਹਾ।" ਮੈਂ ਕਿਹਾ, "ਭਾਈ, ਇੱਕ ਅੱਖ ਨਾਲ ਤੈਨੂੰ ਦੀਂਹਦਾ ਗਾ।" ਕਹਿੰਦਾ, "ਚੰਗਾ, ਇੱਕ ਦੇ ਦੇ।" ਉਹਨੇ ਆਪਦਾ ਵਕਤ ਬਚਾ ਲਿਆ।